ਅੱਜ ਦੀ ਇਸ ਵੀਡੀਓ ਦਾ ਟੌਪਿਕ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੇ ਉਹ ਆ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਸੈਟਲ ਡਾਊਨ ਹੋਣਾ ਤੇ ਉੱਥੇ ਪੀਆਰ ਹਾਸਿਲ ਕਰਨਾ। ਇਸ ਟਾਈਮ ਕੈਨੇਡਾ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਐਪਲੀਕੈਂਟਸ ਆ ਜੋ ਆਊਟ ਆਫ ਸਟੇਟਸ ਹੋ ਚੁੱਕੇ ਆ। ਅਪਰੋਕਸੀਮੇਟਲੀ ਇੱਕ ਲੱਖ ਦੇ ਕਰੀਬ ਐਪਲੀਕੈਂਟਸ ਦੇ ਵਰਕ ਵੀਜ਼ਾ ਐਕਸਪਾਇਰ ਹੋਣ ਵਾਲੇ ਆ ਤੇ ਉਹ ਐਕਸਟੈਂਡ ਵੀ ਨਹੀਂ ਹੋ ਰਹੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕਿ ਕਿਵੇਂ ਤੁਸੀਂ ਆਪਣੇ ਵਰਕ ਵੀਜ਼ਾ ਨੂੰ ਐਕਸਟੈਂਡ ਕਰਵਾ ਸਕਦੇ। ਇਸ ਤੋਂ ਇਲਾਵਾ ਦੋ ਹਜ਼ਾਰ ਪੱਚੀ ਦੇ ਵਿੱਚ ਕਿਵੇਂ ਤੁਸੀਂ ਕੈਨੇਡਾ ਦੇ ਵਿੱਚ ਈਜ਼ੀਲੀ ਪੀਆਰ ਹਾਸਿਲ ਕਰ ਸਕਦੇ ਆ। ਇਹਨਾਂ ਸਾਰੇ ਟੌਪਿਕਸ ਨੂੰ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਟੇਲ ਦੇ ਨਾਲ ਡਿਸਕਸ ਕਰਾਂਗੇ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਪਿਛਲੇ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਉਹਨਾਂ ਦੀਆਂ ਪਾਲਿਸੀਜ਼ ਦੇ ਵਿੱਚ ਵੱਡੇ ਲੈਵਲ ਤੇ ਚੇਂਜਸ ਕੀਤੇ ਜਾ ਰਹੇ ਆ, ਜਿਸ ਦਾ ਇੰਪੈਕਟ ਹਰ ਵੀਜ਼ਾ ਕੈਟਾਗਰੀ ਦੇ ਉੱਤੇ ਪੈ ਰਿਹਾ ਆ। ਰੀਜ਼ਨ ਬਹੁਤ ਸਾਰੇ ਆ, ਬਟ ਸਭ ਤੋਂ ਵੱਡੇ ਰੀਜ਼ਨ ਦੀ ਅਗਰ ਗੱਲ ਕਰੀਏ ਤਾਂ ਇਸ ਟਾਈਮ ਕੈਨੇਡਾ ਦੇ ਵਿੱਚ ਬੇਰੋਜ਼ਗਾਰੀ ਵਧੀ ਆ, ਪੋਪੂਲੇਸ਼ਨ ਇਨਕਰੀਜ਼ ਹੋਈ ਆ ਤੇ ਇਸ ਦੇ ਨਾਲ ਨਾਲ ਹਾਊਸਿੰਗ ਕ੍ਰਾਈਸਿਸ ਵੀ ਆਪਣੇ ਪੀਕ ਦੇ ਉੱਤੇ ਚੱਲ ਰਹੇ ਆ। ਸੋ ਉੱਥੇ ਦੇ ਲੋਕਲ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਆ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਦੇ ਵਧਣ ਕਾਰਨ। ਸੋ ਗਵਰਨਮੈਂਟ ਦੇ ਉੱਤੇ ਲਗਾਤਾਰ ਇਸ ਚੀਜ਼ ਦਾ ਪ੍ਰੈਸ਼ਰ ਕ੍ਰੀਏਟ ਹੋ ਰਿਹਾ ਹੈ ਕਿ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਜਲਦ ਤੋਂ ਜਲਦ ਘਟਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਇਸੇ ਲਈ I R C C ਨਵੇਂ ਤੋਂ ਨਵੇਂ ਰੂਲ ਕੱਢ ਰਹੀ ਹੈ, ਜਿਸ ਦਾ ਇੰਪੈਕਟ ਹਰ ਵੀਜ਼ਾ ਕੈਟਾਗਰੀ ਦੇ ਉੱਤੇ ਪੈ ਰਿਹਾ ਆ। ਬਟ ਸਟਿਲ ਤੁਸੀਂ ਇੰਪੇਸ਼ੈਂਸ ਨਹੀਂ ਹੋਣਾ ਤੇ ਨਾਲ ਨਾਲ ਬਹੁਤ ਜ਼ਿਆਦਾ ਹੋਪਫੁਲ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਇਸ ਵੇਲੇ ਵੀ ਕੈਨੇਡਾ ਦੇ ਵਿੱਚ ਬਹੁਤ ਸਾਰੇ ਜ਼ਰੀਏ ਹੈ ਜਿਸ ਦੇ ਨਾਲ ਤੁਸੀਂ ਕੈਨੇਡਾ ਦੇ ਵਿੱਚ ਨਾ ਸਿਰਫ ਵਰਕ ਵੀਜ਼ਾ Extension ਲੈ ਸਕਦੇ ਆ, ਬਲਕਿ ਈਜ਼ੀਲੀ ਕੈਨੇਡਾ ਦੇ ਵਿੱਚ ਪੀਆਰ ਵੀ ਹਾਸਿਲ ਕਰ ਸਕਦੇ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਵਰਕ ਵੀਜ਼ਾ Extension ਦੀ ਗੱਲ ਕਰ ਲੈਂਦੇ ਹਾਂ। ਵੈਸੇ ਤਾਂ ਵਰਕ ਵੀਜ਼ਾ Extension ਦੇ ਬਹੁਤ ਸਾਰੇ ਤਰੀਕੇ ਆ, ਬਟ ਇਸ ਵੀਡੀਓ ਦੇ ਵਿੱਚ ਸਿਰਫ ਬੈਸਟ ਮੈਥਡ ਦੀ ਗੱਲ ਕੀਤੀ ਜਾਊਗੀ ਤੇ ਉਹ ਆ ਸਟੱਡੀ ਵੀਜ਼ਾ ਲੈਣਾ। ਅਗਰ ਤੁਸੀਂ ਸਟੱਡੀ ਪਰਮਿਟ ਲੈ ਲੈਂਦੇ ਆ, ਇਸ ਦੇ ਬੇਸਿਸ ਤੇ ਤੁਸੀਂ ਵੀਕ ਦੇ ਵਿੱਚ ਚੌਵੀ ਆਵਰਸ ਕੰਮ ਕਰ ਸਕਦੇ ਆ ਤੇ ਇਸ ਦੇ ਨਾਲ ਨਾਲ ਤੁਹਾਡਾ ਸੀ ਆਰ ਐਸ ਸਕੋਰ ਵੀ ਇਨਕਰੀਜ਼ ਹੋਊਗਾ, ਜੋ ਬਾਅਦ ਵਿੱਚ ਤੁਹਾਨੂੰ ਪੀਆਰ ਲੈਣ ਦੇ ਵਿੱਚ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਸਾਬਿਤ ਹੋ ਸਕਦਾ ਆ। ਨੋ ਡਾਊਟ ਕੈਨੇਡਾ ਦੇ ਵਿੱਚ ਰਹਿਣ ਵਾਲੇ ਸਾਰੇ ਐਪਲੀਕੈਂਟਸ ਲਈ ਸਿਚੁਏਸ਼ਨ ਥੋੜੀ ਟਫ ਆ, ਸਪੈਸ਼ਲੀ ਅਗਰ ਉਹ ਪੀਆਰ ਲੈਣਾ ਚਾਹੁੰਦੇ ਆ ਜਾਂ ਫਿਰ ਕੈਨੇਡਾ ਦੇ ਵਿੱਚ ਪਰਮਾਨੈਂਟ ਰਹਿਣ ਦਾ ਸੋਚ ਰਹੇ ਆ। ਕੈਨੇਡਾ ਦੇ ਵਿੱਚ ਬਹੁਤ ਸਾਰੇ ਡਰਾਅ ਕੱਢੇ ਜਾ ਰਹੇ ਆ ਜਿਸ ਦੇ ਬੇਸਿਸ ਤੇ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰ ਸਕਦੇ ਆ। ਬਟ ਇਸ ਟਾਈਮ ਵੀ ਕੈਨੇਡਾ ਦੇ ਵਿੱਚ ਐਦਾਂ ਦੇ ਐਪਲੀਕੈਂਟਸ ਆ ਜਿਨ੍ਹਾਂ ਦਾ ਸੀਆਰਐਸ ਸਕੋਰ ਪੰਜ ਸੌ ਤੋਂ ਵੀ ਘੱਟ ਆ, ਜਿਸ ਕਾਰਨ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਹ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਨਹੀਂ ਕਰ ਸਕਦੇ। ਬਟ ਗਾਇਸ, ਤੁਹਾਨੂੰ ਦੱਸ ਦਈਏ ਕਿ ਪੰਜ ਸੌ ਤੋਂ ਘੱਟ ਵਾਲੇ ਬਹੁਤ ਸਾਰੇ ਇੱਦਾਂ ਦੇ ਐਪਲੀਕੈਂਟਸ ਆ ਜੋ ਕੈਨੇਡਾ ਦੇ ਵਿੱਚ ਪੀਆਰ ਲੈ ਸਕਦੇ ਆ, ਕਿਉਂਕਿ ਕੈਨੇਡਾ ਦੇ ਵਿੱਚ ਇਸ ਟਾਈਮ ਬਹੁਤ ਸਾਰੀਆਂ ਇੱਦਾਂ ਦੀਆਂ ਪ੍ਰੋਵਿੰਸ ਆ ਜੋ ਐਪਲੀਕੈਂਟਸ ਨੂੰ ਲੋ ਸੀਆਰਐਸ ਸਕੋਰ ਦੇ ਉੱਤੇ ਵੀ ਪੀਆਰ ਪ੍ਰੋਵਾਈਡ ਕਰ ਰਹੀਆਂ ਆ। ਹਰ ਪ੍ਰੋਵਿੰਸ ਦਾ ਆਪਣਾ ਇੱਕ ਇਮੀਗ੍ਰੇਸ਼ਨ ਪ੍ਰੋਗਰਾਮ ਆ ਤੇ ਤੁਸੀਂ ਦੇਖਣਾ ਹੈ ਕਿ ਤੁਹਾਡੀ ਕੁਆਲੀਫਿਕੇਸ਼ਨ ਕੀ ਆ, ਤੁਹਾਡਾ ਐਕਸਪੀਰੀਅੰਸ ਕਿੰਨਾ ਆ, ਤੁਹਾਡੀ ਏਜ ਕਿਆ ਆ ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਬੇਸ ਉੱਤੇ ਹੀ ਤੁਸੀਂ ਡਿਸਾਈਡ ਕਰ ਸਕਦੇ ਆ ਕਿ ਕਿਹੜਾ ਪ੍ਰੋਗਰਾਮ ਤੁਹਾਡੇ ਲਈ ਸਹੀ ਆ ਤੇ ਤੁਸੀਂ ਉਸੇ ਪਾਰਟਿਕੂਲਰ ਪ੍ਰੋਵਿੰਸ ਦੇ ਵਿੱਚ ਜਾ ਕੇ ਤੁਸੀਂ ਪੀਆਰ ਦੇ ਲਈ ਅਪਲਾਈ ਕਰ ਸਕਦੇ ਆ। ਅੱਜ ਅਸੀਂ ਕੁਝ ਖਾਸ ਪ੍ਰੋਵਿੰਸ ਦੇ ਬਾਰੇ ਡਿਸਕਸ ਕਰਾਂਗੇ ਜਿਸ ਦੇ ਵਿੱਚ ਤੁਸੀਂ ਪੀਆਰ ਹਾਸਿਲ ਕਰ ਸਕਦੇ ਆ, ਕਿਉਂਕਿ ਐਪਲੀਕੈਂਟਸ ਇਹ ਚੀਜ਼ ਜਾਣਨਾ ਚਾਹੁੰਦੇ ਆ ਕਿ ਕਿਹੜੀ ਪ੍ਰੋਵਿੰਸ ਦੇ ਵਿੱਚ ਪੀਆਰ ਲੈਣਾ ਸਭ ਤੋਂ ਜ਼ਿਆਦਾ ਆਸਾਨ ਹੁੰਦਾ ਆ। ਵੈਸੇ ਤਾਂ ਇਹ ਤੁਹਾਡੀ ਪ੍ਰੋਫਾਈਲ, ਐਜੂਕੇਸ਼ਨ, ਐਕਸਪੀਰੀਅੰਸ, ਓਕੂਪੇਸ਼ਨ ਤੇ ਲੈਂਗੁਏਜ ਸਕੋਰ ਤੇ ਡਿਪੈਂਡ ਕਰਦਾ ਆ, ਬਟ ਫਿਰ ਵੀ ਅਸੀਂ ਅੱਜ ਕੁਝ ਇੱਦਾਂ ਦੀਆਂ ਪ੍ਰੋਵਿੰਸ ਦੇ ਬਾਰੇ ਡਿਸਕਸ ਕਰਾਂਗੇ ਜਿਸ ਦੇ ਵਿੱਚ ਤੁਸੀਂ ਈਜ਼ੀਲੀ ਪੀਆਰ ਲੈ ਸਕਦੇ ਆ। ਪੀਆਰ ਦੇ ਸਭ ਤੋਂ ਈਜ਼ੀ ਪ੍ਰੋਗਰਾਮ ਦੀ ਅਗਰ ਗੱਲ ਕਰੀਏ ਤਾਂ ਉਹ ਆ ਸਸਕੈਚਵਾਨ ਦੇ ਵਿੱਚ। ਇੱਥੇ ਓਕੂਪੇਸ਼ਨ ਇਨ ਡਿਮਾਂਡ ਅਤੇ ਐਕਸਪ੍ਰੈਸ ਐਂਟਰੀ ਦੋਵੇਂ ਸਟਰੀਮ ਮੌਜੂਦ ਆ ਤੇ ਆਇਲਸ ਵਿੱਚ ਅਗਰ ਤੁਹਾਡੇ ਛੇ ਬੈਂਡ ਆ ਤਾਂ ਤੁਹਾਨੂੰ ਚਾਂਸ ਮਿਲ ਸਕਦਾ ਆ। ਇਹ skilled trades, sales, hospitality, truck drivers, health care workers ਲਈ ਬਹੁਤ ਜ਼ਿਆਦਾ ਵਧੀਆ ਆ। ਜੇ ਤੁਹਾਡੇ ਕੋਲ L M I A job offer ਹੈ ਜਾਂ ਫਿਰ ਇੱਕ ਸਾਲ ਦਾ ਐਕਸਪੀਰੀਅੰਸ ਆ ਸਸਕੈਚਵਾਨ ਵਿੱਚ ਤਾਂ ਪੀਆਰ ਲੈਣਾ ਇੱਥੇ ਬਹੁਤ ਜ਼ਿਆਦਾ ਈਜ਼ੀ ਆ। ਅਗਰ ਇਸ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਇਸ ਦਾ ਨਾਮ ਹੈ Saskatchewan Immigrant Nominee Program, means S I N P. Next P R program ਦੀ ਗੱਲ ਕਰੀਏ ਤਾਂ ਉਹ ਆ ਐਲਬਰਟਾ ਦੇ ਵਿੱਚ A I N P, means Alberta Advantage Immigration Program। ਇਹਦੇ ਵਿੱਚ ਲੋ ਸੀ ਆਰ ਐਸ ਸਕੋਰ ਵਾਲਿਆਂ ਲਈ ਵੀ ਬਹੁਤ ਵਧੀਆ ਆਪਸ਼ਨ ਆ। ਕਈ ਵਾਰ ਤਾਂ ਤਿੰਨ ਸੌ ਤੋਂ ਵੀ ਘੱਟ ਸੀ ਆਰ ਐਸ ਸਕੋਰ ਨਾਲ ਐਪਲੀਕੈਂਟਸ ਨੂੰ ਪੀਆਰ ਲਈ ਇਨਵੀਟੇਸ਼ਨ ਮਿਲ ਜਾਂਦੇ ਆ। ਅਗਰ ਇਹਦੇ ਫੀਲਡ ਦੀ ਗੱਲ ਕਰੀਏ ਤਾਂ agriculture, transport, trades, health care workers ਨੂੰ ਇੱਥੇ ਬਹੁਤ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਆ। ਨੈਕਸਟ ਪੀਆਰ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਉਹ ਆ ਮੈਨੀਟੋਬਾ ਸੂਬੇ ਦੇ ਵਿੱਚ M P N P, Manitoba Provincial Nominee Program। ਜੇ ਤੁਹਾਡਾ ਕੋਈ ਰਿਲੇਟਿਵ ਜਾਂ ਫਰੈਂਡ ਮੈਨੀਟੋਬਾ ਸੂਬੇ ਦੇ ਵਿੱਚ ਰਹਿੰਦਾ ਹੈ ਤਾਂ ਉਸ ਦੇ ਬੇਸਿਸ ਤੇ ਵੀ ਤੁਸੀਂ ਕੈਨੇਡਾ ਦੇ ਵਿੱਚ ਈਜ਼ੀਲੀ ਪੀਆਰ ਹਾਸਿਲ ਕਰ ਸਕਦੇ ਆ। ਇਸ ਤੋਂ ਇਲਾਵਾ ਸਟੂਡੈਂਟਸ, ਵਰਕ ਪਰਮਿਟ ਹੋਲਡਰਸ ਜਾਂ EMPLOYER support ਵਾਲਿਆਂ ਲਈ ਵੀ ਮੈਨੀਟੋਬਾ ਵਿੱਚ ਡਾਇਰੈਕਟ ਪੀਆਰ ਪਾਥਵੇ ਪ੍ਰੋਵਾਈਡ ਕੀਤੇ ਜਾਂਦੇ ਆ। ਨੈਕਸਟ ਪੀਆਰ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਉਹ ਆ ਨੋਵਾ ਸਕੋਸ਼ਾ ਦੇ ਵਿੱਚ। ਇੱਥੇ health care, I T, truck driving, construction workers ਲਈ ਬਹੁਤ ਜ਼ਿਆਦਾ ਡਿਮਾਂਡ ਹੈ। ਕਈ ਵਾਰ ਤਾਂ ਡਾਇਰੈਕਟ ਐਕਸਪ੍ਰੈਸ ਐਂਟਰੀ ਡਰਾਅ ਦੇ ਜ਼ਰੀਏ ਵੀ ਤੇ without job offer letter P R ਦਿੱਤੀ ਜਾਂਦੀ ਆ। ਇਸ ਤੋਂ ਇਲਾਵਾ ਪ੍ਰਿੰਸ ਐਡਵਰਡ ਆਈਲੈਂਡ ਵੀ ਭਾਵੇਂ ਇੱਕ ਛੋਟੀ ਪ੍ਰੋਵਿੰਸ ਆ, ਪਰ ਇੱਥੇ ਵੀ ਜੌਬ ਦੀ ਡਿਮਾਂਡ ਬਹੁਤ ਜ਼ਿਆਦਾ ਆ। ਇੱਥੇ hospitality, retail, trucking, farming sector ਲਈ ਬਹੁਤ ਜ਼ਿਆਦਾ ਵਧੀਆ ਆਪਸ਼ਨ ਆ। ਇਹਨਾਂ ਸਾਰੀਆਂ ਪ੍ਰੋਵਿੰਸ ਤੋਂ ਇਲਾਵਾ ਅਗਰ ਤੁਸੀਂ ਕੈਨੇਡਾ ਦੇ ਵਿੱਚ ਫ੍ਰੈਂਚ ਲੈਂਗੁਏਜ ਵੀ ਸਿੱਖ ਲੈਂਦੇ ਆ ਤਾਂ ਵੀ ਉਸ ਦੇ ਬੇਸਿਸ ਤੇ ਵੀ ਤੁਸੀਂ ਲੋ ਸੀਆਰਐਸ ਸਕੋਰ ਦੇ ਨਾਲ ਵੀ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰ ਸਕਦੇ ਆ, ਕਿਉਂਕਿ ਇਹਦੇ ਅਲੱਗ ਤੋਂ ਡਰਾਅ ਵੀ ਕੱਢੇ ਜਾ ਰਹੇ ਆ ਤੇ ਐਪਲੀਕੈਂਟਸ ਨੂੰ ਪੀਆਰ ਲਈ ਇਨਵੀਟੇਸ਼ਨਸ ਵੀ ਦਿੱਤੇ ਜਾ ਰਹੇ ਆ। ਕੈਨੇਡਾ ਦੇ ਵਿੱਚ ਇੰਗਲਿਸ਼ ਦੇ ਨਾਲ ਨਾਲ ਫ੍ਰੈਂਚ ਲੈਂਗੁਏਜ ਵੀ ਉੱਥੇ ਦੀ ਆਫੀਸ਼ੀਅਲ ਲੈਂਗੁਏਜ ਦੇ ਵਿੱਚ ਆਉਂਦੀ ਆ। ਸੋ ਫ੍ਰੈਂਚ ਲੈਂਗੁਏਜ ਸਿੱਖਣਾ ਤੁਹਾਡੇ ਲਈ ਬਹੁਤ ਜ਼ਿਆਦਾ ਹੈਲਪਫੁਲ ਹੋ ਸਕਦੀ ਆ ਅਗਰ ਤੁਸੀਂ ਕੈਨੇਡਾ ਦੇ ਵਿੱਚ ਸੈਟਲ ਡਾਊਨ ਹੋਣਾ ਚਾਹੁੰਦੇ ਆ ਤੇ ਪੀਆਰ ਹਾਸਿਲ ਕਰਨਾ ਚਾਹੁੰਦੇ ਆ। ਭਾਵੇਂ ਇਨੀਸ਼ੀਅਲ ਡੇਜ਼ ਦੇ ਵਿੱਚ ਫ੍ਰੈਂਚ ਲੈਂਗੁਏਜ ਨੂੰ ਸਿੱਖਣਾ ਥੋੜਾ ਟਫ ਹੋ ਸਕਦਾ ਆ, but after spending seven to eight month ਤੁਸੀਂ ਬੇਸਿਕ ਤਾਂ ਸਿੱਖ ਹੀ ਸਕਦੇ ਆ। ਸੋ ਤੁਹਾਨੂੰ ਫ੍ਰੈਂਚ ਲੈਂਗੁਏਜ ਸਿੱਖਣ ਵੱਲ ਪੂਰਾ ਫੋਕਸ ਲਗਾਉਣਾ ਚਾਹੀਦਾ ਆ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਏਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। See you in the next video. Till then, goodbye and thanks for watching. Stay positive, stay hopeful.